ਰੋਮਣੀਆ ਕਾਲੀਦਲ ਤੇ ਆਜ਼ਾਦ ਗਰੁੱਪ ਦੇ ਮੈਂਬਰ ਸਭਾਨ ਵਰਕਰ ਸਭਾਨ ਤੇ ਲੀਡਰਸ਼ਿਪਾਨ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਬਾਲ ਦੀ ਧਰਤੀ ਇੱਕ ਪਵਿੱਤਰ ਧਰਤੀ ਹੈ ਇੱਥੇ ਮਾਈ ਭਾਗੋ ਜੀ ਦਾ ਜਨਮ ਹੋਇਆ ਆ ਲਾਕਾ ਬਾਬਾ ਬੁੱਢਾ ਜੀ ਦਾ ਚਰਨਸ਼ੋ ਲਾਕਾ ਤੇ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਜਨਮ ਹੋਇਆ ਤੇ ਸਭ ਤੋਂ ਪਹਿਲੇ ਪ੍ਰਧਾਨ ਜਗਦਾ ਸਰਮੁਖ ਸਿੰਘ ਚਮਾਲ ਜੀ ਬਣੇ ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਐ ਅਖਰੋਮਣੀ ਕਾਲੀ ਦਲ ਦਾ ਜਨਮ ਕਿਉਂ ਹੋਇਆ ਕਿਉਂ ਪਾਰਟੀ ਬਣਾਈ ਗਈ ਇਹਦੇ ਪਿੱਛੇ ਵੀ ਬਹੁਤ ਵੱਡਾ ਇਤਿਹਾਸ ਹੈ ਤੁਸੀਂ ਸਾਰੇ ਜਾਣਦੇ ਹੋ 1920 ਤੋਂ ਪਹਿਲੇ ਜਿੰਨੇ ਆਪਣੇ ਗੁਰੂ ਘਰ ਸੀ ਐਨਾ ਉੱਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਐਜੀਆਂ ਬੇਅਦਬੀਆਂ ਕਰਦੇ ਸੀ ਐਜੇ ਕੰਮ ਕਰਦੇ ਸੀ ਉੱਥੇ ਕਿ ਮੈਂ ਸਟੇਜ ਤੋਂ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੀ ਸੰਗਤ ਘੱਟੀ ਹੋਈ ਉਦੋਂ ਦੀ ਲੀਡਰਸ਼ਿਪ ਘੱਟੀ ਹੋਈ ਉਹਨਾਂ ਨੇ ਸੰਘਰਸ਼ ਕੀਤਾ ਤੇ ਗੁਰੂ ਘਰਾਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ ਜਦੋਂ ਆਜ਼ਾਦ ਕਰਾਇਆ 1920 ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇੱਕ ਕਮੇਟੀ ਬਣਾਈ ਹੈ ਜਿਹਦਾ ਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਖਿਆ ਗਿਆ ਗੁਰੂ ਘਰਾਂ ਨੂੰ ਓਜ਼ਾਜ ਕਰਾਉਣ ਤੇ ਉਹਦੇ ਬਾਅਦ ਸੰਭਾਲਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਜਦੋਂ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਜਿਨ੍ਹਾਂ ਆਪਣੇ ਲੀਡਰ ਸੀ ਦੇਖੋ ਕਿੰਨੇ ਸੂਝਵਾਨ ਸੀ ਉਹਨਾਂ ਨੇ ਸੋਚਿਆ ਕਿ ਸਾਡੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ ਇੱਕ ਸਿਆਸੀ ਫੌਜ ਚਾਹੀਦੀ ਹੈ ਜਿਹੜੀ ਜੇ ਕੋਈ ਕੌਮ ਤੇ ਹਮਲਾ ਹੋਏ ਉਹ ਅੱਗੇ ਲੜ ਸਕੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮਹੀਨੇ ਬੰਦ ਬਾਅਦ ਸ਼੍ਰੋਮਣੀ ਕਾਲੀ ਦਲ ਬਣਾਇਆ ਗਿਆ ਜਿਸ ਦੇ ਪ੍ਰਧਾਨ ਤੁਹਾਡੇ ਆਪਣੇ ਨਗਰ ਦੇ ਸੀ श्रोमणी अकाली दल कोई मामूली पार्टी नहीं है पार्टी है, देश की आजादी तो पहले भी देश आजाद कराने सब तद तो कुबानियां थोड़िया स आजादी के बाद भी जे किसान वास्ते लड़ाई लड़ी गरीब वास्ते लड़ाई लड़ी कौम वास्ते लड़ाई लड़ी बेइंसाफी के खिलाफ लड़ी ਦੇਸ਼ ਵਿੱਚ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ ਐਮਰਜੈਂਸੀ ਦੀ ਲੜਾਈ ਵਿੱਚ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਤਕਰੀਬਨ ਦੇਸ਼ ਵਿੱਚ 80 ਹਜ਼ਾਰ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਮੈਂ ਮਾਨ ਨਾ ਕਹਿੰਦਾ 60 ਹਜ਼ਾਰ ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ ਦੇਖੋ ਕਿੰਡੀ ਵੱਡੇ ਪੱਤਰ ਤੇ ਆਪਣੇ ਬੰਦੇ ਨੂੰ ਕੱਲੀ ਆ ਪਾਰਟੀ ਐ ਦੁਨੀਆ ਦੇਖ ਲੋ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਕਿਉਂ ਕਿਹਾ ਜਾਂਦਾ ਹੈ ਕਿਉਂਕਿ ਜਿਹੜੇ ਬਹਾਦਰ ਸੂਰਮੇ ਆ ਵਰਕਰ ਐ ਲੀਡਰ ਐ ਆਪਣੀ ਸ਼ਹਾਦਤਾਂ ਦੇਣ ਤੋਂ ਵੀ ਨਹੀਂ ਡਰਦੇ ਆਪਣੀ ਕੌਮ ਖਾਤਰ ਆਪਣੇ ਪੰਜਾਬ ਖਾਤਰ ਆਈ ਕਾਰਨ ਐ ਆਈ ਕਾਰਨ ਐ ਕਿ ਅੱਜ ਪੰਜਾਬ ਵਿੱਚ ਜੋ ਕੁਝ ਤੁਸੀਂ ਦੇਖ ਰਹੇ ਹੋ ਜੋ ਕੁਝ ਤੁਸੀਂ ਪ੍ਰਾਪਤ ਕਰ ਰਹੇ ਹੋ ਉਹ ਦੇਣ ਵਾਲਾ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਖਾਲਸਾ ਜੀ ਤੁਸੀਂ ਆ ਦਾਣਾ ਮੰਡੀ 'ਚ ਬੈਠੇ ਹੋ ਬਣਾਉਣ ਵਾਲਾ ਅਕਾਲੀ ਦਲ ਤੁਸੀਂ ਜਿਹੜੇ ਲਿੰਕ ਕੈਨੇਡਾ ਰੋਡਾਂ ਤੋਂ ਆਏ ਆਂ ਪੰਜਾਬ 'ਚ 80% ਲਿੰਕ ਰੋਡਾਂ ਆਪਣਾ ਅਕਾਲੀ ਦਲ ਨੇ ਬਣਾਈਆਂ ਦੂਜੀ ਗੱਲ ਤੁਹਾਡੇ ਟਿਊਬਵਲ ਕਨੈਕਸ਼ਨ ਜਿਹੜੇ ਅੱਜ ਉਹਦੇ ਬੰਬੀਆਂ ਨੂੰ ਖੁੱਲਾ ਪਾਣੀ ਵਰਤਦੇ ਹੋ ਜਿਹਦੇ ਕਰਕੇ ਅੱਜ ਝੋਨੇ ਤੇ ਨਰਮੇ ਟੱਕ ਆਪਣਾ ਕਣਕ ਹੁੰਦੀ ਐ ਉਹ ਬੰਬੀਆਂ ਤੁਸੀਂ ਚੈੱਕ ਕਰੋ ਆਪਣੇ ਬਜ਼ੁਰਗਾਂ ਤੋਂ ਕਿਹੜੀ ਸਰਕਾਰ ਸਾਨੂੰ ਕਨੈਕਸ਼ਨ ਮਿਲੇ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਤੁਸੀਂ ਜਾਣਦੇ ਹੋ ਟੋਟਲ ਪੰਜਾਬ ਵਿੱਚ 15 ਲੱਖ ਟਿਊਬਵਲ ਕਨੈਕਸ਼ਨ ਐ ਸਾਢੇ 13 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਸਾਢੇ 13 ਬਿਜਲੀ ਮੁਫਤ ਕਰਨ ਵਾਲਾ ਵੀ ਅਕਾਲੀ ਦਲ ਆਟਾ ਦਾਲ ਦੇਣ ਵਾਲਾ ਵੀ ਅਕਾਲੀ ਦਲ ਸ਼ਗਨ ਸਕੀਮ ਲਿਆਉਣ ਵਾਲਾ ਵੀ ਅਕਾਲੀ ਦਲ ਬਜ਼ੁਰਗਾਂ ਨੂੰ ਪੈਨਸ਼ਨ ਦੇਣ ਵਾਲਾ ਵੀ ਅਕਾਲੀ ਦਲ ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਮੈਡੀਕਲ ਬੀਮਾ ਕਰਾਉਣ ਵਾਲਾ ਅਕਾਲੀ ਦਲ ਆ ਜਿਹੜੀ ਐਮਐਸਪੀ ਹੈ ਪਹਿਲੇ ਐਮਐਸਪੀ ਨਹੀਂ ਹੁੰਦੀ ਸੀ ਆਪਣੀ ਫਸਲਾਂ ਤੇ ਅਤਾ ਕਾਲੀ ਦਲ ਨੇ ਸੰਘਰਸ਼ ਕਰਕੇ ਐਮਐਸਪੀ ਦਵਾਈ ਪਰ ਦੁੱਖ ਲੱਗਦਾ ਹੈ ਦੁੱਖ ਲੱਗਦਾ ਹੈ ਜਦੋਂ ਆਪਾਂ ਛੋਟੀ ਛੋਟੀ ਗੱਲਾਂ ਜਾ ਕੇ ਝੂਠਾ ਝੂਠ ਨੂੰ ਦੇਖ ਕੇ ਆਪ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਇਹਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਸੀ ਇਹ ਸਾਜ਼ਿਸ਼ ਦਿੱਲੀ ਵਾਲੇ ਪਾਰਟੀਆਂ ਨੇ ਕੀਤੀ ਹੁਣ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ ਤੁਸੀਂ ਦੇਖ ਲਓ 10 ਸਾਲ ਪਹਿ전 ਸਾਬ ਮੁੱਖ ਮੰਤਰੀ ਸੀ ਬੜੇ ਵੱਡੇ ਪੱਦਰ ਤੇ ਤਰੱਕੀ ਹੋ ਰਹੀ ਸੀ ਸੜਕਾਂ ਬਣੀਆਂ ਜਾਂਦੀਆਂ ਸੀ ਥਰਮਲ ਪਲਾਂਟ ਬਣੀਆਂ ਜਾਂਦੇ ਸੀ ਤੁਹਾਡੇ ਪਿੰਡਾਂ ਡਿਵੈਲਪਮੈਂਟ ਹੋ ਸੀ ਤਰਨ ਤਰਨ ਸ਼ਹਿਰ ਵਿੱਚ ਜੋ ਕੁਝ ਵੀ ਬਣਿਆ ਮੈਨੂੰ ਯਾਦ ਹੈ ਮੈਂ ਆਪ ਆਇਆ ਸੀ ਇੱਥੇ ਤੇ 150 ਕਰੋੜ ਰੁਪਏ ਦੇ ਕੇ ਗਿਆ ਸੀ ਸ਼ਹਿਰ ਵਾਸਤੇ ਤੇ ਅੱਜ ਸ਼ਹਿਰ ਦੀਆਂ ਸੜਕਾਂ ਦੇਖੋ ਤੇ ਸਾਰਾ ਡਿਵੈਲਪਮੈਂਟ ਦੇਖੋ ਅਕਾਲੀ ਦਲ ਨੇ ਕੀਤਾ ਮੈਨੂੰ ਯਾਦ ਹੈ ਮੇਰੇ ਕੋਲੇ ਮਹਿਕਮਾ ਸੀ ਬਿਜਲੀ ਦਾ 1.5 ਲੱਖ ਟਿਊਬਲ ਕਨੈਕਸ਼ਨ ਮੈਂ ਆਪ ਆਪਣੇ ਹੱਥੋਂ ਵੰਡਿਆ 2.5 ਲੱਖ ਮੁੰਡਿਆਂ ਨੂੰ ਸਰਕਾਰੀ ਨੌਕਰੀ ਦੇ ਨਾਲ ਅਕਾਲੀ ਦਲ ਸਿੱਧਾ ਸਾਲਾਂ ਦੇ ਅੰਦਰ ਆ ਜਿਹੜੇ ਪੁਲਿਸ ਮੁਲਾਜ਼ਮ ਬੈਠੇ ਆ ਤੁਸੀਂ ਚੈੱਕ ਕਰ ਲਓ 60% ਪੁਲਿਸ ਮੁਲਾਜ਼ਮ ਦੇ ਪੱਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਪਰ ਜਦੋਂ ਇਹਨਾਂ ਦਿੱਲੀ ਵਾਲੀ ਪਾਰਟੀ ਕਾਂਗਰਸ ਦੇ ਝਾੜੂ ਵਾਲੇ ਨੇ ਦੇਖਿਆ ਕਿ ਇਸ ਤੂਫਾਨ ਨੂੰ ਅਕਾਲੀ ਦਲ ਦੀ ਤਾਕਤ ਨੂੰ ਕਿਵੇਂ ਰੋਕਿਆ ਜਾਏ ਤੇ ਬੇਅਦਬੀਆਂ ਦਾ سلسلہ ਸ਼ੁਰੂ ਹੋ ਗਿਆ ਤੇ ਸਾਰਾ ਕੁਝ ਅਕਾਲੀ ਦਲ ਦੇ ਨਾਂ ਤੇ ਪਾ ਦਿੱਤਾ ਸਾਡੀ ਸਰਕਾਰ ਚ ਬੇਦਬੀ ਹੋਈ ਬੜਾ ਦੁੱਖ ਹੈ ਪਰ ਸਾਨੂੰ ਤੁਸੀਂ ਜਾਣਦੇ ਹੋ ਉਦੋਂ ਸਾਨੂੰ ਲੋਕਾਂ ਨੂੰ ਫੜਨ ਨੂੰ ਸਮਾਨੀ ਦਿੱਤਾ ਸਾਰਿਆਂ ਨੇ ਰੋਲਾ ਪਾ ਲਿਆ ਕੀ ਜੀ ਪੰਜਾਬ ਸਰਕਾਰ ਇਨਕੁਆਇਰੀ ਨਹੀਂ ਕਰੂਗੀ ਇਨਕੁਆਇਰੀ ਸੀਬੀਆ ਨੂੰ ਦੋ ਤੇ ਅੱਜ ਸਾਰੀ ਰੁਲਦੀ ਫਿਰਦੀ ਹੈ ਕੋਈ ਦੋਸ਼ੀ ਨਹੀਂ ਫੜਿਆ ਦੋ ਦੋ ਕੇਸ ਅਸੀਂ ਆਪਣੇ ਕੋਲੇ ਰੱਖੇ ਉਹਦੋਂ ਇੱਕ ਮੋਗੇ ਸੀ ਤੇ ਇੱਕ ਇੱਕ ਮੋਗੇ ਸੀ ਤੇ ਇੱਕ ਮਲੇਰ ਕੋਟਲੇ ਬੇਅਦਵੀ ਹੋਈ ਉਹ ਅਸੀਂ ਆਪ ਜਾਂਚ ਕੀਤੀ ਤੇ ਦੋਨਾਂ ਵਿੱਚ ਅਸੀਂ ਦੋਸ਼ੀਆਂ ਨੂੰ ਫੜ ਕੇ ਸਜ਼ਾ ਵੀ ਦਿਵਾ ਦਿੱਤੀ ਤੇ ਜਿਹੜੀ ਹੈਰਾਨੀ ਦੀ ਗੱਲ ਤੁਹਾਨੂੰ ਦੱਸਣਾ ਚਾਹਣਾ ਹੈ ਜਿਹੜਾ ਮਲੇਰ ਕੋਲੇ ਬੇਅਦਵੀ ਕੀਤੀ ਜਿਹੜਾ ਬੰਦਾ ਸੀ ਫੜਿਆ ਕੌਣ ਸੀ ਆਮ ਆਦਮੀ ਪਾਰਟੀ ਦਿੱਲੀ ਦਾ ਐਮ ਐਲ ਏ ਨਰੇਜ ਯਾਦਵ ਸੀ ਤੁਸੀਂ ਦੇਖ ਲਓ ਐਮ ਐਲ ਏ ਕਾ ਆਮ ਆਦਮੀ ਪਾਰਟੀ ਦਾ ਸੀ ਤੇ ਹੁਣ ਹੁਣ ਸੈਸ਼ਨ ਕੋਰਟ ਨੇ ਉਹਨ ਸਜ਼ਾ ਵੀ ਦੇ ਦਿੱਤੀ ਹੈ ਪਰ ਹਰਾਨੀ ਦੀ ਗੱਲ ਦੇਖੋ ਆ ਜਦੋਂ ਬਿੱਲ ਲੈ ਕੇ ਆਇਆ ਪਰਸੇ ਚ ਉਥੇ ਫਿਰ ਤੋਂ ਗੁੰਮਰਾਹ ਕਰਨ ਵਾਸਤੇ ਆ ਝਾੜੂ ਵਾਲੇ ਆ ਜਿਹੜਾ ਨਰੇਸ਼ ਯਾਦਵ ਮਲੇਰ ਕੋਟਲੇ ਵਿੱਚ ਉਹਦੇ ਵਕੀਲ ਕੌਣ ਸੀ ਦੋਨੋਂ ਪੰਜਾਬ ਸਰਕਾਰ ਦੇ ਅੱਜ ਦੇ ਮੰਤਰੀ ਉਹ ਵਕੀਲ ਸੀ ਇਹਦੇ ਹਰਜੋਤ ਬੈਂਸ ਤੇ ਜਿਹੜਾ ਹੈਗਾ ਦੂਜਾ ਹੈਗਾ ਹਰਪਾਲ ਚੀਮਾ ਦੋਨੋਂ ਇਹਦੇ ਵਕੀਲ ਜਦੋਂ ਇਹਨਾਂ ਵਕੀਲਾਂ ਨੂੰ ਪਤਾ ਲੱਗਿਆ ਕਿ ਸੈਸ਼ਨ ਕੋਰਟ ਨੇ ਸਜ਼ਾ ਦੇ ਦੇਣੀ ਹੈ 2024 دسمبر ਸਜਾ ਹੋਈ ਹੈ 7 ਮਹੀਨੇ ਪਹਿਲੇ ਤੁਸੀਂ ਦੇਖ ਲਓ ਸਜਾ ਤੋਂ 1 ਮਹੀਨੇ ਪਹਿਲੇ ਕੇਜਰੀਵਾਲ ਨੇ ਪੰਜਾਬ ਦੇ ਡੀਸੀ ਨੂੰ ਕਿਹਾ ਉਹਨਾਂ ਨੇ ਬੁਲਾ ਕੇ ਜਿਹਨੇ ਦਰਖਾਸਤ ਦਿੱਤੀ ਸੀ ਉਸ ਬੰਦੇ ਤੋਂ ਦਰਖਾਸਤ ਵਾਪਸ ਕਰਾਈ ਤੇ ਡੀਸੀ ਨੂੰ ਕਿਹਾ ਤੁਸੀਂ ਸੈਸ਼ਨ ਕੋਰਟ ਤੇ ਦਰਖਾਸਤ ਦਿਓ ਕੀ ਆ ਕੇਸ ਅਸੀਂ ਵਡਰੋ ਕਰ ਰਹੇ ਹਾਂ ਬੇਅਦਬੀ ਦਾ ਕੇਸ ਵਡਰੋ ਕਰ ਰਹੇ ਹਾਂ ਪਰ ਮੈਂ ਸਿਰ ਝੁਕਦਾ ਸੈਸ਼ਨ ਜੱਜ ਦਾ ਜਿਹਨੇ ਸੈਸ਼ਨ ਜੱਜ ਨੇ ਦਰਖਾਸਤ ਦੇ ਬਾਵਜੂਦ ਉਹਨੇ ਲਿਖਿਆ ਆਰਡਰ ਵਿੱਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਦਰਖਾਸਤ ਦਿੱਤੀ ਕੇਸ ਵਾਪਸ ਲੈਣ ਵਾਸਤੇ ਪਰ ਇੰਨੇ ਸਬੂਤ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਹੈ ਕਿ ਮੈਂ ਉਹਨੂੰ ਸਜ਼ਾ ਦੇ ਰਿਹਾ ਹਾਂ ਤੁਸੀਂ ਇਹਨਾਂ ਦੀ ਬੇਸ਼ਰਮੀ ਹੋਰ ਦੇਖ ਲਓ ਕਿੰਨੀ ਵੱਡੀ ਬੇਸ਼ਰਮੀ ਸਜ਼ਾ ਹੋ ਗਈ ਦਸੰਬਰ ਵਿੱਚ 7 ਮਹੀਨੇ ਪਹਿਲੇ ਤੇ ਉਹਦੇ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨ ਦੀ ਟਿਕਟ ਦੇ ਦਿੱਤੀ ਉਹਨੂੰ ਨਰੇਸ਼ਾਦ ਨੂੰ ਟਿਕਟ ਹੀ ਦੇਤੀ ਉਹਦੇ ਬਾਅਦ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ ਦੱਸਣਾ ਚਾਹਣਾ ਹੈ ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਤੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ ਕਿਉਂਕਿ ਇਹਨਾਂ ਦਿੱਲੀੋਂ ਯੂਪੀ ਤੋਂ ਇਹਨਾਂ ਤੋਂ ਏਰੀਏ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ ਉਵੇਂ ਹੀ ਤੁਸੀਂ ਪਿਛਲੇ ਦਿਨ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ ਬੇਅਦਬੀ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਪਰ ਕੋਈ ਸਾਡੂੰ ਮੰਨਦਾ ਨਹੀਂ ਸੀ ਆ ਪ੍ਰਗਟ ਸਿੰਘ ਨੇ ਜੇ ਕਾਂਗਰਸ ਦਾ ਐਮਐਲਏ ਹੈ ਉਹਨੇ ਵਿਧਾਨ ਸਭਾ ਚ ਕੀ ਥੋੜੇ ਦਿਨ ਪਹਿਲੇ ਪੰਜ ਸਤ ਦਿਨ ਪਹਿਲੇ ਕਿ ਮੈਂ ਕਾਂਗਰਸ ਦੇ ਐਮ ਐਲ اے ਮੈਂ ਅੱਜ ਸੱਚ ਬੋਲਣਾ ਚਾਹਣਾ ਹੈ ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ ਸਾਡੀ ਪਾਰਟੀ ਨੇ ਸਿਆਸਤ ਕੀਤੀ ਆਮ ਕਾਂਗਰਸ ਦੇ ਐਮ ਐਲ ਏ ਕਹ ਰਿਹਾ ਸੁਖੀ ਜ਼ਿੰਦਾਵੇ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ ਸੁਖੀ ਜ਼ਿੰਦਾਵਾ ਕਹ ਰਿਹਾ ਕਿ ਐਸ ਆਈਟੀ ਮੀਟਿੰਗਾਂ ਵਿੱਚ ਮੈਂ ਹਾਂ ਬੈਠਾ ਹੁੰਦਾ ਸੀ ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ ਸਿਆਸਤ ਕਰਨਾ ਸੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਮੈਂ ਬੇਨਤੀ ਕਰਨਾ ਛੋਣਾ ਯਾਰ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬੜੀ ਪਾਰਟੀ ਹੈ ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਕੌਣ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਅਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਜਾਣਦੇ ਸੇਦਾ ਗੁਰੂ ਵਾਸਤੇ ਤੇ ਸਾਡੇ ਤੇ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ ਤੇ ਕਿਨੇ ਇਨਜ਼ਾਮ ਲਾਇਆ ਜਿਨ੍ਹਾਂ ਨੇ ਟੈਂਕਾਂ توپਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਦੀ ਗੱਲਾਂ 'ਚ ਆ ਗਏ ਆ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ ਮੈਨੂੰ ਦੱਸ ਲੋ 10 ਸਾਲ ਹੋ ਗਏ ਇਹਨਾਂ ਦੀਆਂ ਸਰਕਾਰਾਂ ਇੱਕ ਵੀ ਕਾਲੀ ਵਰਕਰ ਦਾ ਲੀਡਰ ਦਾ ਨਾਮ ਦੱਸੋ ਕਿਹੜੇ ਪਰਚੇ 'ਚ ਹੈ ਝੂਠ ਝੂਠ ਹੀ ਹੁੰਦਾ ਹੈ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ ਹਾਂ ਬਚਾ ਲੋ ਪੰਜਾਬ ਨੂੰ ਬਚਾ ਲੋ ਪੰਜਾਬ ਨੂੰ ਜੋ 10 ਸਾਲਾਂ 'ਚ ਹਾਲਾਤ ਬਣੀ ਆ ਆਪਣੀ ਐਡਾ ਵੱਡਾ ਨੁਕਸਾਨ ਹੋ ਗਿਆ ਅੱਜ ਗੁੰਡਾਗਰਦੀ ਦਾ ਰਾਜ ਹੈ ਧੱਕੇ ਚੱਲੀ ਜਾਂਦੇ ਐ ਅੱਜ ਮੁੱਖ ਮੰਤਰੀ ਕੇਜਰੀਵਾਲਾ ਭਗਵੰਤ ਮਾਨ ਨਹੀਂ ਸਾਰੇ ਫੈਸਲੇ ਕੇਜਰੀਵਾਲ ਕਰਦਾ ਐ ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ ਉਹਨਾਂ ਨੂੰ ਚਾਰ ਚਰਨ ਮਹਿਕਮੇ ਦੇ ਦਿੱਤੀ ਐ ਸਾਰੀ ਚੀਜ਼ ਉਹ ਚਲਾਉਂਦੇ ਐ ਆਪਾਂ ਵੋਟਾਂ ਪਾਈਆਂ ਸੀ ਬਦਲਾ ਵਾਸਤੇ ਐਜਾ ਬਦਲਾ ਚਾਉਣੀ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ ਮੈਥੋਂ ਗਲਤੀ ਹੋ ਸਕਦੀ ਹੈ ਕਿਸੇ ਹੋਲ ਲੀਡਰ ਤੋਂ ਵਰਕਰ ਤੋਂ ਗਲਤੀ ਹੋ ਸਕਦੀ ਹੈ ਪਰ ਸਜ਼ਾ ਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ ਅਕਾਲੀ ਦਲ ਹੈ ਤੇ ਪੰਜਾਬ ਹੈ ਤੁਸੀਂ ਦੇਖ ਲਓ ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ ਆਸਟ੍ਰੇਲੀਆ ਨੇ ਵੀ ਬੰਦ ਕਰਤੇ ਕੈਨੇਡਾ ਨੇ ਵੀ ਬੰਦ ਕਰਤੇ ਜੇ ਆਪਾਂ ਆਪਣੇ ਬੱਚਿਆਂ ਦਾ ਪ੍ਰਵੇਸ਼ ਬਣਾਉਣਾ ਹੈ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ ਹੈ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ ਆ ਨੌਜਵਾਨ ਬੈਠੇ ਆ ਅਕਾਲੀ ਦਲ ਦੀ ਸਰਕਾਰ ਦੇ ਦਰਾਂ ਤੁਹਾਨੂੰ ਜਿੰਮ ਦਿੰਦੇ ਜਾਂਦੇ ਸੀ ਹਰ ਪਿੰਡ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ ਸਾਰਾ ਕੁਝ ਬੰਦ ਹੈ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਪਸ਼ੂ ਮੇਲੇ ਕਰਾਉਂਦੇ ਸੀ ਸਾਰਾ ਕੁਝ ਮੰਦ ਹੈ ਤੁਹਾਡੇ ਕੋਲੇ ਕੋਈ ਕੰਮ ਹੁੰਦਾ ਤੁਸੀਂ ਸਾਡੇ ਵਰਕਰ ਕੋਲੇ ਜੱਹਦਾਰ ਕੋਲੇ ਚਲੇ ਜਾਂਦੇ ਸੀ ਨਾਲ ਦੇ ਨਾਲ ਕੰਮ ਹੁੰਦੇ ਸੀ ਅਫਸਰ ਕਰਦੇ ਸੀ ੱੱਕਾ ਕਰ ਨਹੀਂ ਸਕਦੇ ਸੀ ਪਰ ਜਦੋਂ ਦੇ ਆਪਾਂ ਇਹਨਾਂ ਨੂੰ ਲਿਆਂਦਾ ਦਿੱਲੀ ਵਾਲੀ ਪਾਰਟੀਆਂ ਨੂੰ ਅੱਜ ਲੁੱਟੀ ਜਾਂਦੇ ਆ ਆ ਜਿਹੜਾ 40 ਹਜ਼ਾਰ ਏਕੜ ਜ਼ਮੀਨ ਜਿਹੜੇ ਪੰਜਾਬ ਸਰਕਾਰ ਕਿਸਾਨਾਂ ਦੀ ਖੋਰੀ ਐ ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ ਹੈ ਤਰਨਤਾਰਨ ਜੀ ਪਤਾ ਨਹੀਂ 100 200 ਕਿੱਲਾ ਲੈ ਰਹੇ ਐ ਲੁਧਿਆਣੇ 20000 ਕਿੱਲਾ ਲੈ ਰਹੇ ਐ ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ ਹੁਣ ਡੇਢ ਸਾਲ ਵਿੱਚ ਅੱਗੇ ਤੋਂ ਕਿਸੇ ਨੇ ਵੋਟ ਨਹੀਂ ਪਾਉਣੀ ਪੈਸਾ ਇਕੱਠਾ ਕਰ ਲੋ ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਥੋਡੀਆਂ ਜ਼ਮੀਨਾਂ ਖੋਣ ਦੇ ਲੱਗੇ ਐ ਪਰ ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ ਪੰਜਾਬ ਦੀ ਜਨਤਾ ਨੂੰ ਇੱਕ ਇੰਚ ਜੁ ਵੀ ਨਹੀਂ ਦੇਣ ਦੇਵਾਂਗੇ ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ ਕਿਉਂਕਿ ਜ਼ਿੰਮਵਾਰੀ ਆਪਣੀ ਹੈ ਸਾਰਿਆਂ ਦੀ ਪੰਜਾਬ ਅੱਜ ਬੜੀ ਖੁਸ਼ੀ ਦੀ ਗੱਲ ਐ ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਆ ਜਿਨ੍ਹਾਂ ਨੇ ਜ਼ੁਲਮ ਦੇ ਸਲਾਦ ਲੜਾਈ ਲੜ ਕੇ ਇਹ ਸਰਕਾਰ ਦੇ ਲੜਕੇ ਤੱਕੇशाही ਦੇ ਖਿਲਾਫ ਲੜਾਈਆਂ ਲੜੀਆਂ ਆਪਣੇ ਸਰਪੰਚ ਵੀਜਦਾਏ ਐਮਸੀ ਵੀਜਦਾਏ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਆ ਸਾਰਾ ਗਰੁੱਪ ਛੋਮਨੀ ਖਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਮੈਂ ਖਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ ਸਾਡੇ ਪਰਿਵਾਰ ਦੇ ਲੋਕ ਸੀਗੇ ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋੜ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਆ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਉਹ ਆਪਣੇ ਵਿੱਚ ਬੈਠੇ ਆ ਵਿਚਾਰ ਕਰਕੇ ਵੀ ਗਏ ਆ ਇੱਕ ਪ੍ਰਿੰਸੀਪਲ ਇੰਨੇ ਸਾਲ ਸੇਵਾ ਕੀਤੀ ਇੰਨੇ ਬੱਚਿਆਂ ਨੂੰ ਪੜਾਇਆ ਅੱਜ ਲੋੜ ਹੈ ਕਾਲੀ ਦਲ ਨੂੰ ਐਜੇ ਸਖੀਤਾਾਂ ਦੀ ਐਜੇ ਪਰਿਵਾਰਾਂ ਦੀ ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ ਅੱਜ ਉਹ ਆਪਣੀ ਸਿਆਸੀ ਜੀਵਨ ਪੋਲਿਟਿਕਸ ਵੀ ਸਿਆਸਤ ਵੀ ਇੱਕ ਸੇਵਾ ਹੈ ਜੇ ਬੰਦਾ ਸੇਵਾ ਕਰਨਾ ਚਾਹੇ ਸ਼ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ ਰਾਜ ਨਹੀਂ ਸੇਵਾ ਅਕਾਲੀ ਜਲਦੀ ਸਰਕਾਰ ਵਿੱਚ ਡਵੈਲਪਮੈਂਟ ਦੀ ਸੇਵਾ ਸੀ ਗਰੀਬਾਂ ਦੀ ਬਾਹ ਫੰਦੀ ਸੇਵਾ ਦੀ ਕਿਸਾਨੀ ਦੀ ਸੇਵਾ ਸੀ ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਨਾ ਇਹਨਾਂ ਦੀਆਂ ਗੱਲਾਂ ਚਾਯੋ ਆ ਜਿਹੜਾ ਸੋਸ਼ਲ ਮੀਡੀਆ ਹੈ ਆ ਇੱਕ ਐਡਾ ਝੂਠ ਦਾ ਬਲੰਦਾ ਹੈ ਮੈਂ ਕਹਿਣਾ ਚਾਹਣਾ ਹੈ ਜੇ ਆ ਸੋਸ਼ਲ ਮੀਡੀਆ ਨਾ ਹੁੰਦਾ ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ ਆ ਬੈਠੇ ਬੰਦੇ 5 500 ਬੰਦੇ ਬਿਠਾਏ ਆ ਆਪਣੇ ਭਗਵੰਤ ਮਾਨ ਨੇ ਆਪਣੇ ਦਫ਼ਤਰਾਂ ਤੇ ਕਾਂਗਰਸਾਂ ਨੇ ਰੋਜ਼ 24 ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਘੇਰ ਪਾ ਰਹੀ ਹੈ ਪਰ ਹੁਣ ਆਪਾਂ ਦੇਖ ਲਿਆ ਸਾਰਾ ਇਤਿਹਾਸ ਸਾਹਮਣੇ ਆ ਹੁਣਾਂ ਇਹ ਜੀ ਗਲਤੀ ਕਰਿਓ ਆਪਣੇ ਆਪਣੇ ਹੁੰਦਾ ਹੈ ਬਾਹਰਲਾ ਬਾਹਰਲਾ ਹੀ ਹੁੰਦਾ ਹੈ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ ਖਾਲਸਾ ਪੰਥ ਬਗੈਰ ਸੋਚ ਹੀ ਨਹੀਂ ਸਕਦੇ ਇਕੱਲੇ ਅਸੀਂ ਆ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ ਤੋ ਇਸ ਕਰਕੇ ਅਖੀਰ ਕੀ ਵਿੱਚ ਮੈਂ ਤੈਨੂੰ ਆਖਦਾਂ ਕਿ ਤੁਸੀਂ ਬਹੁਤ ਵੱਡਾ ਕੱਟ ਕੀਤਾ ਬੀਬੀ ਜੀ ਦੀ ਗਵਾਈ ਵਿੱਚ ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਹੈ ਕਿ ਬੀਬੀ ਜੀ ਨੂੰ ਇਹ ਹਲਕੇ ਤਰਨ ਤਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ ਤੇ ਨਾਲੇ ਜਿਹੜਾ ਹੁਣ ਜਿਮਨੀ ਚੋਂ ਆਉਣੀ ਉਹ ਉਸ ਦੇ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਬੀਬੀ ਜੀ ਹੁਣ ਮੈਂ ਬੈਂਦੀਪ ਕਰਨਾ ਚਾਹਣਾ ਹਨੂੰ ਹੱਥ ਜੋੜ ਕੇ ਤੁਸੀਂ ਪੰਜਾਬ ਦੀ ਕੌਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ ਅੱਜ ਤੋਂ ਸ਼ੁਰੂ ਹੋ ਰਹੀ ਹੈ ਜਿਵੇਂ ਗਿੱਦੜਵਾ ਬਾਈ ਇਲੈਕਸ਼ਨ ਨੇ ਆਪਣੀ ਸਰਕਾਰ ਦਾ ਮੋੜ ਬਣਿਆ ਸੀ ਅਜਨਾਲਾ ਬਾਈ ਇਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਪੁੰਡ ਬਣਿਆ ਸੀ ਹੁਣ ਤਰਨਤਾਰਨ ਬਾਈ ਇਲੈਕਸ਼ਨ ਨੇ ਆਉਣ ਵਾਲੀ 2027 ਦੀ ਚੋਣ ਨਹੀਂ ਕਾਲੀ ਜਲਦੀ ਥੋੜੀ ਸਰਕਾਰ ਦਾ ਮੋੜ ਬਣੂਗਾ ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਆ ਜਿਹੜੇ 2-3 ਮਹੀਨੇ ਇਲੈਕਸ਼ਨ ਚ ਹੈ ਘਰੇ ਨਾ ਬੈਠਿਓ ਆਪਾਂ ਇਲੈਕਸ਼ਨ ਜਿਤਨਾ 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 ਭਾਵੇਂ ਜਾਨ ਚਲੀ ਜਾਏ ਆਪਾਂ ਜਿਤਨਾ ਹੀ ਜਿਤਨਾ ਹੀ ਮੈਂ ਤੁਹਾਨੂੰ ਦੱਸਣਾ ਚਾਹਣਾ ਆ ਇੱਕ ਬਹੁਤ ਵੱਡੀ ਥੋੜੀ ਪ੍ਰਾਪਤੀ ਹੋਊਗੀ ਇੱਕ ਲਹਿਰ ਤਰਨ ਤਰਨ ਤੋਂ ਸ਼ੁਰੂ ਹੋਊਗੀ ਜਿਹੜੇ ਪੂਰੇ ਪੰਜਾਬ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ ਇਹਨਾਂ ਨੂੰ ਪੰਜਾਬ ਪਜਾਊਗੀ ਮੈਂ ਸਾਡੇ ਇੱਕ ਹੋਰ ਕਮੇਟੀ ਦੇ ਮੈਂਬਰ ਰਣਕੇਸ਼ ਸਾਹਿਬ ਇਹਨਾਂ ਦੀ ਡਿਊਟੀ ਮੈਂ ਪਾਰਟੀ ਤਰਫੋਂ ਲਾਉਣਾ ਹੈ ਕਿ ਪੂਰੀ ਕੈਂਪੇਨ ਦੇ ਉੱਤੇ ਇੰਚਾਰਜ ਹੋਣਗੇ ਰਣਕੇਸ਼ ਸਾਹਿਬ ਪੁਰਾਣੇ ਥੋੜੀ ਸੇਵਾਦਾਰ ਵੀ ਰਹੇ ਐ ਤੇ ਜ਼ਿਲ੍ਹਾ ਪ੍ਰਧਾਨ ਤੇ ਆਪਣੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਐ ਇਹਨਾਂ ਦੀ ਅਗਵਾਈ ਵਿੱਚ ਆ ਲੈ ਕੈਂਪੇਨ ਸ਼ੁਰੂ ਕਰੋ ਜਿੱਥੇ ਮੇਰੀ ਲੋੜ ਮੈਂ ਤੁਹਾਡੇ ਨਾਲ ਖੜਾ ਹਾਂ ਮੇਰਾ ਜ਼ਿੰਦਗੀ ਦਾ ਸੂਲ ਹੈ ਮੈਂ ਕਿਤੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਿਤੇ ਨਹੀਂ ਖੜਿਆ ਜਦੋਂ ਵੀ ਲੜਾਈ ਲੜੀ ਅੱਗੇ ਛਾਤੀ ਤਾਨ ਕੇ ਮੈਂ ਖੜਾ ਰਿਆ ਇਸ ਕਰਕੇ ਆਓ ਸ਼੍ਰੋਮਣੀ ਅਕਾਲੀ ਜਲਦੇ ਬਾਹਦਰ ਸੂਰ ਮਿਓ ਅੱਜ ਪਰਨ ਕਰ ਲੋ ਕੀ ਆਪਾਂ 2027 ਵਿੱਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਸਰਕਾਰ ਲeke ਆਉਣਾ ਤੇ ਪੰਜਾਬ ਨੂੰ ਬਚਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਜੀ ਨੂੰ ਸਰੂਪੇ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਅਨਾਉਂਸ ਕੀਤਾ ਜਾ ਰਿਹਾ ਜੀ ਬੋਲੇ ਸੋਨਹਿਾ